ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ 'ਚ ਸਵਾਗਤ ਹੈ ਜੀ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਸੋਹਣੇ ਸੂਟ ਜੀ, ਤੁਸੀਂ ਵੇਖ ਸਕਦੇ ਆ ਜੀ। ਹਾਂਜੀ, ਆਹ ਵਾਲਾ ਜੀ 400 ਦਾ ਜੀ, ਕੈਮਰਿਕ ਕੋਟਨ 'ਚ ਵਧੀਆ ਸੂਟ ਹੈ ਜੀ ਇਹ। ਹਾਂਜੀ, ਆਹ ਵੀ ਕੈਮਰਿਕ ਕੋਟਨ ਦਾ ਜੀ, ਇਹ ਵੀ 450, ਇਹ 450 ਦਾ ਜੀ। ਆਹ ਵਾਲਾ ਜੀ, ਇਹ ਵਿਦ ਦੁਪੱਟਾ ਜੀ, ਇਹ 600 ਦਾ ਜੀ। ਆਹ 500 'ਚ ਜੀ, ਕੈਮਰਿਕ ਕੋਟਨ ਦਾ, ਬਾਟਮ ਹੈਗੀ ਕੋਟਨ ਦੀ ਜੀ। ਆਹ ਜੀ ਰਿਓਨ ਕੋਟਨ ਹੈ ਜੀ, ਇਹ ਬਹੁਤ ਸੋਹਣਾ ਸੂਟ ਹੈ ਜੀ, ਇਹ ਵੀ 500 ਪ੍ਰਾਈਜ਼ ਰੱਖਿਆ ਗਿਆ ਜੀ ਇਹਦਾ। ਆਹ ਵੀ ਕੋਟਨ ਦਾ ਜੀ, ਚਿਕਨ ਦੀ ਸਲਵਾਰ ਹੈ ਜੀ, ਤੇ ਇਹ ਵੀ 500 ਦਾ ਜੀ। ਹਾਂਜੀ, ਆਹ ਵਾਲਾ ਕੈਮਰਿਕ ਕੋਟਨ 'ਚ ਜੀ 500 ਦਾ ਜੀ। ਆਹ ਮਸਲੀਨ ਕੋਟਨ ਦਾ ਜੀ 450 ਦਾ। ਆਹ ਮਸਲੀਨ ਕੋਟਨ ਦਾ ਜੀ 450 ਪ੍ਰਾਈਜ਼ ਰੱਖਿਆ ਗਿਆ ਜੀ ਇਹਦਾ। ਆਹ ਵੀ 450 ਦਾ ਜੀ। ਆਹ 450, 400 ਦੇ ਜੀ। ਆਹ ਸਾਰੇ 450, 400 ਦੇ ਜੀ। ਹਾਂਜੀ, ਜਿਹੜਾ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੋਏ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਤੁਸੀਂ ਸਾਨੂੰ ਸਾਡੇ ਨੰਬਰਾਂ 'ਤੇ WhatsApp ਕਰ ਸਕਦੇ ਆ ਜੀ। ਅਸੀਂ ਤੁਹਾਨੂੰ ਘਰ ਬੈਠੇ ਸੂਟ ਪਹੁੰਚਾਏ ਜਾ। ਹਾਂਜੀ, ਆਹ ਵਾਲੇ ਵੀ ਕੈਮਰਿਕ ਕੋਟਨ 'ਚ ਜੀ। ਆਹ ਵੇਖੋ ਜੀ, ਆਹ ਬਹੁਤ ਸੋਹਣਾ ਸੂਟ ਹੈ ਜੀ। ਇਹ 450 ਪ੍ਰਾਈਜ਼ ਰੱਖਿਆ ਗਿਆ ਜੀ। ਹਾਂਜੀ, ਆਹ ਵੀ 400, 450 ਪ੍ਰਾਈਜ਼ ਰੱਖਿਆ ਗਿਆ, 450 ਜੀ। ਆਹ ਸਾਰੇ ਜੀ ਕੰਮ ਕੈਮਰਿਕ ਕੋਟਨ ਦੇ ਜੀ। ਆਹ ਵੇਖੋ ਜੀ, ਬਹੁਤ ਸੋਹਣਾ। ਆਹ ਜੀ ਅਗਲਾ, ਇਹ ਵੀ ਬਹੁਤ ਸੋਹਣਾ ਜੀ। ਹਾਂਜੀ, ਆਹ ਸਾਰੇ 450, 400 ਦੇ ਆ ਜੀ। ਹਾਂਜੀ, ਤੁਹਾਨੂੰ ਕਿਸੇ ਤਰ੍ਹਾਂ ਦਾ ਸੂਟ ਚਾਹੀਦਾ ਹੋਵੇ, ਜਿਹੜਾ ਤੁਹਾਨੂੰ ਪਸੰਦ ਹੈ ਜੀ, ਸਾਨੂੰ ਸਕਰੀਨਸ਼ਾਟ ਲੈ ਕੇ ਜੀ ਤੁਸੀਂ ਸਾਡੇ ਨੰਬਰ 'ਤੇ WhatsApp ਕਰ ਦਿਓ ਜੀ।